ਹਾਂਜੀ।
ਅੱਜ ਵੀਰੋ ਆਹ ਹਾਲਾਤ ਜਿਹੜੇ ਹੋਏ ਨੇਗੇ, ਪੰਪ ਐਕਸ਼ਨ ਗੰਨਾ ਸੀ ਇਹਨਾਂ ਕੋਲੇ। ਆਹ ਦੇਖ ਲਓ ਕੇ ਕੇ ਐਫ ਦੇ ਜਿਹੜੇ ਇਹ ਬਾਰਾਂ ਬੋਰ ਦੇ ਕਾਰਤੂਸ ਨੇਗੇ। ਹਾਂ, ਬਾਰਾਂ ਬੋਰ ਦੇ ਜਿਹੜੇ ਕਾਰਤੂਸ ਨੇਗੇ, ਆਹ ਦੇਖੋ, ਆਹ ਭਰਾ ਦੇ ਇੱਥੇ ਸਾਰੇ ਵੱਜੇ ਨੇਗੇ, ਇੱਥੇ ਗੁਪਤ ਅੰਗਾਂ ਤੇ ਤਿੱਕਰ ਜਿਹੜੇ ਵੱਜੇ ਨੇਗੇ ਸਾਰੇ, ਹਨਾ। ਅੱਜ ਇੰਨਾ ਜ਼ਿਆਦਾ ਜ਼ੁਲਮ ਕੀਤਾ, ਆ ਸਾਰੀਆਂ ਜ਼ੁਲਮ ਦੀਆਂ ਹੱਦਾਂ ਦੀਆਂ ਸਰਕਾਰ ਟੱਪ ਗਈ। ਪਰ ਗੱਲ ਇਹ ਆ ਕਿ ਜਿਹੜਾ ਸਾਡੇ ਨਾਲ ਜ਼ੁਲਮ ਹੋਇਆ, ਇਹਦੇ ਜ਼ੁਲਮ ਦੇ ਉੱਪਰ ਜਿਹੜਾ ਸਾਰਾ ਚੁੱਪ ਧਾਰੀ ਹੋਈ ਆ ਸਾਡੀ ਪੰਜਾਬ ਸਰਕਾਰ ਨੇ। ਕੀ ਸਾਡੀ ਪੰਜਾਬ ਸਰਕਾਰ ਦਾ ਫ- ਫਰਜ਼ ਨਹੀਂ ਬਣਦਾ ਇੱਥੇ ਆ ਕੇ? ਐਸਐਸਪੀ ਕਹਿੰਦਾ, ਗਵਰਨਮੈਂਟ ਆਈ ਕਹਿੰਦੀ ਵੀ ਸਾਡੇ ਜਿਹੜੇ ਜਿਨ੍ਹਾਂ ਦੇ ਸਿਰ ਤੇ ਪੰਜਾਬ ਵਸਦਾ, ਜਿਹੜੇ ਅਸਲੀ ਇਹ ਪੰਜਾਬ ਦੇ ਮਾਲਕ ਨੇ, ਉਹਨਾਂ ਉੱਪਰ ਤੁਸੀਂ ਆਹ ਕੁਝ ਚਲਾਇਆ। ਆਹ ਤੁਸੀਂ ਦੇਖ ਲਓ। ਵੈਸੇ ਤਾਂ ਇਹ ਸਾਨੂੰ ਇਹ ਤਾਂ ਅਸੀਂ ਆਪਣੇ ਲੋਕਾਂ ਨੂੰ ਦਿਖਾ ਰਹੇ ਹਾਂ, ਕਿਉਂਕਿ ਸਾਡੀ ਦਲੀਲ ਅਪੀਲ ਸੁਣਵਾਈ ਤਾਂ ਕਿਤੇ ਸਾਡੀ ਹੈ ਨਹੀਂਗੀ। ਇਹ ਤਾਂ ਅਸੀਂ ਆਪਣੇ ਲੋਕਾਂ ਨੂੰ ਕਹਿ ਰਹੇ ਹਾਂ ਵੀ ਉਹਨਾਂ ਨੂੰ ਦੇਖ ਕੇ ਕਈ ਵਾਰੀ ਇਹ ਵੀ ਅਸੀਂ ਇਕੱਠੇ ਹੋ ਜਾਈਏ, ਅਸੀਂ ਰਾਜਨੀਤਿਕ ਲਈ- ਲੋਕਾਂ ਪਿੱਛੇ ਲੜਨਾ ਬੰਦ ਕਰੀਏ। ਆਹ ਦੇਖ ਲਓ ਮੇਰੇ ਵੀਰੋ ਪੰਜਾਬ ਦਿਓ, ਆਹ ਜਿਹੜੇ ਤੁਹਾਡੇ ਭਰਾ ਇੱਥੇ ਖਨੌਰੀ ਬਾਰਡਰ ਤੇ ਬੈਠੇ ਨੇਗੇ, ਅੱਜ ਉਹਨਾਂ ਉੱਪਰ ਆਹ ਕੁਝ ਹੋਇਆ। ਹਾਂ, ਹੁਣ ਟਿਕੇ ਨੇ ਦੋ ਮਿੰਟ ਪਹਿਲਾਂ ਬਸ, ਨਹੀਂ ਇੱਥੇ ਆਹ ਟਰਾਲੀਆਂ ਤਿੱਕਰ ਸਾਡੀਆਂ, ਇੱਥੇ ਤਿੱਕਰ ਆਹ ਸਾਡੇ ਟਰੈਕਟਰ ਟਰੂਕਟਰ ਸਾਰੇ ਜਿਹੜੇ ਭੰਨ ਕੇ ਗਏ ਨੇਗੇ। ਆਹ ਕੁਛ ਜਿਹੜੀ ਅੱਜ ਕਰਤੂਤ ਖੜਾਈ ਆ, ਪਰ ਸਾਡੇ ਵਾਲੇ ਪੰਜਾਬ ਸਰਕਾਰ ਵਾਲੇ ਨੇ ਬਿਲਕੁਲ ਚੁੱਪ ਧਾਰੀ ਹੋਈ ਹੈ। ਕੋਈ ਇੱਥੋਂ ਸਾਡਾ ਸੰਗਰੂਰ, ਇੱਥੋਂ ਜ਼ਿਲ੍ਹਾ ਸਾਡਾ ਹੈ ਲਾਸਟ, ਸੰਗਰੂਰ ਦੇ ਐਸਐਸਪੀ ਸਾਹਿਬ ਨੇ ਆ ਕੇ ਨਹੀਂ ਇਹ ਗੱਲ ਕਹੀ ਤੁਸੀਂ ਇੰਨਾ ਜ਼ੁਲਮ ਕਿਉਂ ਢਾਹੀ ਜਾਂਦੇ ਹੋ, ਇੰਨਾ ਜ਼ੁਲਮ ਢਾਹੀ ਜਾਂਦੇ ਹੋ ਤੁਸੀਂ। ਇਹ ਚੀਜ਼ ਤੇ ਵੈਸੇ ਹੋਣਾ ਤਾਂ ਹੈ ਨਹੀਂ ਕੁਛ, ਪਰ ਉਮੀਦ ਤਾਂ ਕੋਈ ਕਰ ਨਹੀਂ ਸਕਦੇ। ਪਰ ਪੰਜਾਬ ਗਵਰਨਮੈਂਟ ਨੂੰ ਸਪੈਸ਼ਲ ਸੈਸ਼ਨ ਬੁਲਾਉਣਾ ਚਾਹੀਦਾ। ਆਹ ਸਾਡੇ ਕੋਲੇ ਖੋਲਾਂ ਨੂੰ ਦੇਖ ਕੇ, ਆਹ ਖੋਲ ਨੇ ਜਿਹੜੇ ਬਾਰਾਂ ਬੋਰਾਂ ਦੇ ਖੋਲ ਦੇਖ ਕੇ, ਤਿੰਨ ਸੌ ਪੰਦਰਾਂ ਬੋਰ ਦੇ ਫਾਇਰ ਦੇਖ ਕੇ ਆਹ ਸਾਰਾ ਕੁਝ ਕਰਨਾ ਚਾਹੀਦਾ। ਇਹਨਾਂ ਦੇ ਬੰਦਿਆਂ ਨੇ ਸਾਰਾ ਕੁਝ ਅੱਜ ਇਹਨਾਂ ਨੇ ਆ ਕੇ ਆਹ ਸਰਕਾਰ ਦੇ ਬੰਦਿਆਂ ਨੇ ਸਾਰਾ ਕੁਝ ਇਹਨਾਂ ਨੇ ਕੀਤਾ, ਕਿਉਂਕਿ ਆਗੂ ਉਧਰ ਮੀਟਿੰਗ ਤੇ ਸੀਗੇ। ਇਹਨਾਂ ਨੂੰ ਪਤਾ ਸੀਗਾ ਵੀ ਅਸੀਂ ਨੌਜਵਾਨਾਂ ਨੂੰ ਪਤਾ ਨਹੀਂ ਭੜਕਾ ਕੇ, ਕਿਸੇ ਵੀ ਸਾਡੇ ਨੌਜਵਾਨ ਨੇ ਕੋਈ ਗਲਤੀ ਨਹੀਂ ਕੀਤੀ, ਸਾਰੇ ਇਹਨਾਂ ਦੇ ਬੰਦੇ ਸੀਗੇ, ਕੋਈ ਸਾਡੇ ਨੌਜਵਾਨ ਜਾਬਤੇ ਦੇ ਵਿੱਚ ਰਹੇ ਨੇਗੇ। ਸਾਡੇ ਅੱਜ ਮੈਨੂੰ ਲੱਗਦਾ, ਮੇਰਾ ਪ੍ਰਮਾਤਮਾ ਕਰੇ ਮੇਰੀ ਜ਼ਬਾਨ ਝੂਠੀ ਹੋਵੇ, ਤੇ ਮੈਨੂੰ ਲੱਗਦਾ ਦੋ ਤਿੰਨ ਸਾਡੇ ਅੱਜ ਮੈਨੂੰ ਲੱਗਦਾ ਨੌਜਵਾਨ ਕਹਿੰਦੇ ਵੀ ਕਿਤੇ ਸ਼ਹੀਦੀ ਨਾ ਪਾ ਜਾਣ, ਵੈਸੇ ਚੱਕ ਕੇ ਐਂਬੂਲੈਂਸਾਂ ਉਹਨਾਂ ਨੂੰ ਲੈ ਗਈਆਂ ਹੈ।
ਡੇਢ ਕਿੱਲੇ ਜ਼ਮੀਨ ਦਾ ਮਾਲਕ ਹੈ ਜਿਹੜਾ ਮੁੰਡਾ ਮਰਿਆ, ਦੋ ਭੈਣਾਂ ਨੇ ਉਹਦੀਆਂ ਜੀ, ਮਰ ਗਿਆ ਜੀ, ਹੋ ਗਿਆ ਜੀ,
ਹਜੇ ਅੱਜ ਦਾ ਉਹ ਸਾਂਝ ਹੈਗਾ ਸੀਗੇ
ਨਹੀਂ ਨਹੀਂ, ਹੋ ਗਿਆ ਸ਼ਹੀਦ।
ਡੈਡ ਹੋ ਗਿਆ, ਡੈਡ ਹੋ ਗਿਆ, ਨਾ ਨਾ ਹੀ ਡੈਡ ਹੋ ਗਿਆ ਜੀ।
ਹੈ। ਮਤਲਬ ਯਾਰ ਕਿਤੇ ਗੱਲ ਝੂਠੀ ਹੋਵੇ ਤਾਂ ਚੰਗੀ ਗੱਲ ਹੈ, ਜੋ ਚੱਕ ਕੇ ਲੈ ਗਏ ਨੇ ਮੈਨੂੰ ਲੱਗ।
ਪੁਸ਼ਟੀ ਰਤਨਦੀਪ ਪੁਸ਼ਟੀ ਕਰਕੇ ਆਇਆ ਜੀ, ਰਤਨਦੀਪ ਆਪਣਾ ਜਿਹੜੇ ਪ- ਪੱਤਰਕਾਰ ਨੇ, ਉਹ ਪੁਸ਼ਟੀ ਕਰਕੇ ਆਏ ਨੇ ਗੱਲ ਦੀ।
ਅੱਛਾ, ਹਾਂ।
ਨਹੀਂ, ਹੋ ਗਿਆ ਸ਼ਹੀਦ।
ਤੇ ਸਾਡੇ ਦੋ ਜਾਨਾ ਨੌਜਵਾਨਾਂ ਦੀ ਸ਼ੱਕ ਆ, ਪਰ ਤੇ ਨੈਟ ਨੋਟ ਚੱਲਦਾ ਨਹੀਂ ਹੈਗਾ ਵੀ ਸ- ਦੋ ਨੌਜਵਾਨਾਂ ਦੀ ਸ਼ੱਕ ਆ ਕਿ ਜਿਹੜੇ ਦੋ ਨੌਜਵਾਨ ਸ਼ਹੀਦੀਆਂ ਪਾ ਗਏ। ਇਸ ਕਰਕੇ ਵੀਰੋ ਆਹ ਹਾਲਾਤ ਜਿਹੜੇ ਹੋ ਰਹੇ ਨੇ, ਪੰਜਾਬ ਗਵਰਨਮੈਂਟ ਜੇ ਅਸਲੀ ਦੀ ਹੈ, ਜੇ ਕਹਿੰਦੇ ਆ ਨਾ ਬਈ ਡਰਾਮਾ ਕਰ ਰਹੇ ਨੇ, ਕੋਈ ਨਾਲ ਨਹੀਂ ਹੈਗੇ, ਸੈਸ਼ਨ ਬੁਲਾ ਕੇ ਵਿਧਾਨ ਸਭਾ ਦੇ ਵਿੱਚ ਆਹ ਤਾਂ ਇਸ ਦਾ ਵਿਚਾਰ ਚਰਚਾ ਬਣਦੀ ਆ ਯਾਰ ਕਰਨੀ ਯਾਰ। ਇੰਨਾ ਧੱਕਾ ਨਜਾਇਜ਼ ਕੀਤਾ ਗਿਆ, ਕੀ ਅਸੀਂ ਮਾੜਾ ਕਰਤਾ ਯਾਰ? ਅਸੀਂ ਅਸੀਂ ਇਹ ਪੂਰੇ ਭਾਰਤ ਦੀ ਕਿਸਾਨੀ ਬਚਾਉਣ ਲਈ ਲੜਾਈ ਲੜ ਰਹੇ ਹਾਂ।
ਸਾਡੇ ਨਾਲ ਉਹ ਸਲੂਕ ਕੀਤੇ ਜਾ ਰਹੇ ਨੇਗੇ, ਦੇਸ਼ ਧਰੋਹੀਆਂ ਵਾਲੇ ਸਲੂਕ ਸਾਡੇ ਨਾਲ ਕੀਤੇ ਜਾ ਰਹੇ ਨੇਗੇ। ਜੇ ਅਸੀਂ ਕੀ ਸਾਡੀ ਕੌਮ ਨੇ ਐਡੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਦੇਸ਼ ਆਜ਼ਾਦ ਕਰਵਾਇਆ, ਢਿੱਡ ਇਹਨਾਂ ਦੇ ਭੁੱਖੇ ਮਰਦੇ ਨੇ ਅਸੀਂ ਭਰੇ, ਪਰ ਅੱਜ ਸਾਡੇ ਨਾਲ ਆ ਤੋਪਾਂ ਵਾਂਗੂ ਪੀੜੀ ਖੜੇ ਨੇ। ਹਾਂ ਬਾਈ,
ਮੋਨਿਆਂ ਨੂੰ ਭਾਜੀ ਛੱਡਤਾ। ਜਦੋਂ ਮੈਂ ਉੱਥੇ ਗਿਆ, ਟਰਬਨ ਨੂੰ ਵੇਖ ਕੇ ਸਾਰੇ ਮੈਨੂੰ ਹੀ ਪੈ ਗਏ ਸੱਤੇ ਦੇ ਸੱਤੇ ਹੀ, ਸਿਰਫ ਟਰਬਨ ਨੂੰ।
ਪੱਗ ਦੀ ਤਾਂ ਪੱਗ ਦੇ ਤਾਂ ਇਹ ਬਹੁਤ ਵੱਡੇ ਦੁਸ਼ਮਣ ਬੈਰੀ ਨੇਗੇ। ਕੱਲ ਇਹਨੇ ਬੰਗਾਲ ਦੇ ਵਿੱਚ ਵੀ ਇਹੀ ਕਰਤੂਤ ਖੜਾਈ ਆ। ਸਾਡਾ ਇੱਕ ਆਈਪੀਐਸ ਅਫਸਰ, ਉਹਦੇ ਉੱਪਰ ਇਹ ਇਹਨਾਂ ਨੇ ਭਾਜਪਾ ਨੇ ਇੰਨਾ ਕੁਝ ਉਹਨਾਂ ਨੂੰ ਜਿਹੜੀਆਂ ਗਲਤ ਗੱਲਾਂ ਬੋਲੀਆਂ ਉਹਨਾਂ ਦੇ। ਅਸੀਂ ਕਿਸੇ ਧਰਮ ਪ੍ਰਤੀ ਨਹੀਂ ਮਾੜਾ ਕਹਿੰਦੇ, ਸਾਰੇ ਧਰਮ ਪ੍ਰਮਾਤਮਾ ਦੇ ਬਣੇ ਹੁੰਦੇ। ਅਸਲੀ ਧਰਮੀ ਬੰਦਾ ਕਿਹੜਾ? ਜਿਹਦੇ ਪੱਲੇ ਸੱਚ ਹੈ।
ਹੂੰ
ਤੇ ਸੱਚ ਦੇ ਸਾਰੇ ਝੂਠ ਦੀਆਂ ਇਹਨਾਂ ਦੀਆਂ ਪੰਡਾਂ ਬੰਨੀਆਂ ਹੋਈਆਂ ਨੇਗੀਆਂ। ਧਾਰਮਿਕ ਡਰਾਮੇ ਕਰ ਕਰਕੇ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾ ਲੜਾ ਮਾਰੀ ਜਾਂਦੇ ਨੇਗੇ। ਸਾਡੀ ਦਸਤਾਰਾਂ ਦੇ ਬੈਰੀ ਬਣ ਗਏ, ਸਾਡੇ ਪੱਗਾਂ ਦੇ ਬੈਰੀ ਬਣ ਗਏ। ਪਰ ਇੱਕ ਗੱਲ ਤੁਹਾਨੂੰ ਦੱਸ ਦਿੰਦਾ, ਚਾਹੇ ਤੁਸੀਂ ਪਰਮਾਣੂ ਬੰਬ ਲਿਆ ਕੇ ਸਿੱਟ ਦੋ, ਅਸੀਂ ਖਤਮ ਤਾਂ ਵੀ ਨਹੀਂ ਹੋਣ ਵਾਲੇ।
ਹੂੰ
ਅਸੀਂ ਖਤਮ ਸੋਨੂੰ ਕਰ ਸਕਦੇ ਹਾਂ, ਸਾਨੂੰ ਖਤਮ ਕਰਨ ਵਾਲੇ ਦੁਨੀਆ ਦੇ ਉੱਤੇ ਖਤਮ ਹੋ ਕੇ ਚਲੇ ਗਏ। ਇਹ ਚੀਜ਼ ਤੁਸੀਂ ਦੇਖ ਲਓ, ਸਾਡੀ ਕੌਮ ਕਦੇ ਖਤਮ ਹੋਣ ਵਾਲੀ ਨਹੀਂ। ਅਸੀਂ ਗੁਰੂ ਗੋਬਿੰਦ ਸਿੰਘ ਦੇ ਮਹਾਰਾਜ ਦੇ ਵਾਰਸ ਹਾਂ। ਜਿੱਥੇ ਮਰਜ਼ੀ ਭੱਜ ਲਓ, ਸਾਨੂੰ ਜਿੰਨਾ ਤੁਸੀਂ ਮਾਰੋਗੇ, ਸਾਨੂੰ ਜਿੰਨਾ ਤੁਸੀਂ ਦੱਬੋਗੇ, ਦੱਬਣ ਕੁਚਲਣ ਦੀ ਗੱਲ ਕਰੋਗੇ, ਓਨਾ ਤੁਹਾਨੂੰ ਤੁਹਾਡੇ ਬੁਰੇ ਹਾਲਾਤ ਭੁਗਤਣੇ ਪੈਣਗੇ। ਇਹ ਗੱਲ ਤੁਸੀਂ ਧਿਆਨ ਵਿੱਚ ਬਿਠਾ ਲਿਓ। ਪਰ ਪੰਜਾਬ ਦੇ ਲੋਕੋ, ਆਹ ਹਾਲਾਤ ਦੇਖ ਕੇ ਤੁਸੀਂ ਸਾਰੇ ਇਕੱਠੇ ਹੋ ਜਾਓ। ਆਹ ਰਾਜਨੀਤਿਕ ਲੋਕਾਂ ਪਿੱਛੇ ਲੜਨਾ ਬੰਦ ਕਰੀਏ। ਆਓ ਆਓ ਯਾਰ, ਆਪਣੇ ਜੇ ਲੜਨਾ ਆਪਣੇ ਪੰਜਾਬ ਪਿੱਛੇ ਲੜੀਏ। ਸਾਰੇ ਸਾਰੇ ਦੁਸ਼ਮਣ ਹੋ ਗਏ ਸਾਡੇ ਯਾਰ ਇਹ ਪੈਰ।
ਹੂੰ ਬਿਲਕੁਲ ਬਿਲਕੁਲ ਜੀ।
ਆਹ ਚੀਜ਼ ਆ ਤੁਹਾਨੂੰ ਦਿਖਾਉਣੀ ਹੈ ਜਿਹੜੀ ਗੱਲ।